ਕਰਦੇ ਹਾਂ।
ਤੇ ਤਾਜਾ ਪੱਟੀ ਪਿੰਡ ਦੇ ਗਰੀਬ ਮਜ਼ਲੂਮਾਂ ਦੇ ਇਹਨਾਂ ਨਾਲ ਚੱਟਾਨ ਦੀ ਵਾਂਗ ਖੜਾ ਰਹੂਗਾ।
ਇਸ ਨੂੰ ਉਰਦੂ ਦੇ ਵਿੱਚੋਂ ਪੰਜਾਬੀ ਕਰਵਾਇਆ ਗਿਆ। ਤਰ੍ਹਾਂ ਆਪਾਂ ਨੂੰ
ਜੇ ਸ਼ਾਸਨ ਤੇ ਪ੍ਰਸ਼ਾਸਨ ਧੱਕਾ, ਆਜ਼ਾਦ ਕਿਸਾਨ ਮੋਰਚਾ ਪੰਜਾਬ ਈਟ ਦਾ ਜਵਾਬ ਪੱਥਰ ਨਾਲੇ ਦਊਗਾ।
ਆਪਾਂ ਨੂੰ ਕਿਸੇ ਤਰ੍ਹਾਂ ਦੀ ਭਾਸ਼ਾ ਜਿਹੜੀ ਹੈ ਪਟਵਾਰੀਆਂ ਦੀ ਸਮਝ ਨਹੀਂ ਆਉਂਦੀ
ਏਕ ਰਹੋ, ਨੇਕ ਰਹੋ, ਜੁੜੇ ਰਹੋ। ਧੰਨਵਾਦ।
ਇਹ ਕਹਿੰਦੇ ਹੈਗੇ ਕਿ ਕੋਰਟ ਦਾ ਜਿਹੜਾ ਮਾਮਲਾ ਹੈਗਾ, ਕੋਰਟ ਦਾ ਜਿਹੜਾ ਡਿਸੀਜਨ ਹੈ, ਕਿ ਲੱਗਦਾ ਨਹੀਂ ਕਿ ਜਿਹੜਾ ਹੈਗਾ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਜਿਹੜਾ
ਇਸ ਦੇ ਵਿੱਚ ਉੱਨੀ ਸੌ ਚਾਲੀ ਤੋਂ ਲੈ ਕੇ
ਬਿਲਕੁਲ
ਦਖਲਅੰਦਾਜ਼ੀ ਕਰਨੀ ਚਾਹੀਦੀ ਸੀ ਇਸ ਮਾਮਲੇ 'ਚ?
ਬਿਲਕੁਲ ਕੋਰਟ ਦਾ ਮਸਲਾ ਹੈਗਾ, ਅਸੀਂ ਨਹੀਂ ਕਹਿੰਦੇ ਕੋਰਟ ਦਾ ਮਸਲਾ ਨਹੀਂ ਹੈਗਾ, ਕੋਰਟ ਦਾ ਆਰਡਰ ਹੈਗਾ, ਪਰ ਸਿੰਗਲ ਬੈਂਚ ਦਾ ਆਰਡਰ ਹੈ, ਡਬਲ ਬੈਂਚ ਪਈ ਹੈ, ਅੱਗੇ ਸੁਪਰੀਮ ਕੋਰਟ ਪਈ ਹੈ, ਅਦਾਲਤਾਂ ਬਹੁਤ ਹੈਗੀ, ਰਸਤੇ ਬਹੁਤ ਹੈਗੇ।
ਉੱਨੀ ਸੌ ਪੈਂਹਠ ਤੱਕ ਜਿੰਨੇ ਵਾਰ ਵੀ ਫਰਦਾਂ ਕਢਵਾਈਆਂ ਗਈਆਂ ਨੇ, ਉਹ ਫਰਦਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿੰਨਾ ਵੱਡਾ ਛੱਪੜ ਲਿਖਾਇਆ ਗਿਆ ਉਹ ਹੈ ਨਹੀਂ।
ਇਹਨਾਂ ਨੂੰ ਆਪਦਾ ਪੱਖ ਰੱਖਣ ਦਾ ਤਾਂ ਸਮਾਂ ਦਿੱਤਾ ਜਾਵੇ।
ਇਸ ਕਰਕੇ ਆਪਾਂ ਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਸਮੇਂ ਦੇ ਮੁਤਾਬਕ ਛੱਪੜ ਘਟਣਾ ਚਾਹੀਦਾ ਸੀ,
ਆ ਨਹੀਂ ਹੈ ਬਈ ਅਸੀਂ ਵੀਡੀਓ ਦਫ਼ਤਰ ਦੇ ਵਿੱਚ ਚਿੱਠੀ ਟਾਈਪ ਕਰਕੇ ਤੇ ਸੱਤਰ ਸਾਲ ਅੱਸੀ ਸਾਲਾਂ ਤੋਂ ਰਹਿ ਰਹੇ ਲੋਕਾਂ ਨੂੰ ਸੜਕ
ਸਰਕਾਰ ਚਾਹੇ ਤਾਂ ਬਚਾ
ਪਰ ਇਸ
ਤੋਂ ਪਾਈਏ।
ਸਕਦੀ ਹੈ।
ਵਕਤ ਪਿਛਲੇ ਪੁਰਾਣੇ ਸਮੇਂ ਨਾਲੋਂ ਛੱਪੜ ਵੱਧ ਹੈ।
ਬਿਲਕੁਲ ਸਰਕਾਰ ਚਾਹੇ ਕੀ ਨਹੀਂ ਹੋ ਸਕਦਾ, ਹਰ ਚੀਜ਼ ਦਾ ਬਦਲ ਹੈ। ਹੁਣ ਤੁਹਾਨੂੰ ਪ੍ਰਜਾਪਤੀ ਜੀ ਦੱਸਣਗੇ ਅੱਗੇ।
ਇਹ ਜਿਹੜੇ ਅੱਗੇ ਲੱਗੇ ਨੇ ਉਹਨਾਂ ਨੂੰ ਪਤਾ, ਮਨਿਸਟਰ ਜੀ ਬੈਠੇ ਨੇ,
ਪ੍ਰਜਾਪਤੀ
ਅਵਤਾਰ ਸਿੰਘ ਗਿੱਲ ਸਾਹਿਬ।
ਸਰਪੰਚ ਜੀ ਬੈਠੇ ਨੇ, ਹੋਰ ਵੀ ਬਹੁਤ ਸਾਰੇ ਵੀਰ ਬੈਠੇ ਨੇ ਸਾਡੇ
ਇੱਕ ਇੱਕ ਇੱਕ
ਮੈਂ ਬੋਲਣ ਭਾਜੀ ਤਾਂ
ਲੱਗੇ ਕੰਮ ਕਰਦੇ ਨੇ। ਸੋ ਇਹ ਛੱਪੜ ਵਧਿਆ, ਅੱਗੇ ਨਾਲੋਂ ਘਟਿਆ ਨਹੀਂ।
ਚਾਲੀ ਨਹੀਂ ਬੋਲ ਬੋਲ।
ਦੂਜੀ ਗੱਲ ਰਹਿ ਗਈ ਇਸ ਜਗ੍ਹਾ ਦੀ। ਇਸ ਜਗ੍ਹਾ ਦੇ ਵਿੱਚ ਜੋ ਤਬਦੀਲੀ ਆਈ ਹੈ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਫਰਦ ਹੈ ਉਹਦੇ ਵਿੱਚ ਪ੍ਰੋਬਲਮ ਆਈ ਹੈ। ਇਹ ਵੀ ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਹੈ ਕਿ ਸੱਠ ਤੇ ਸੱਤਰ ਸਾਲ ਤੋਂ ਪੁਰਾਣੇ ਬੈਠੇ ਲੋਕ ਔਰ ਆਪਣੇ ਜੋ ਪੰਚਾਇਤੀ ਕਾਗਜ਼ ਲੈ ਕੇ ਤੇ ਪੈਸੇ ਦੇ ਕੇ ਫਿਰ ਉਸ ਤੋਂ ਬਾਅਦ ਇਸ ਜਗ੍ਹਾ ਦੇ ਵਿੱਚ ਬੈਠੇ ਹਨ, ਉਹ ਪੁਰਾਣੇ ਕਾਗਜ਼ ਵੀ ਕਈ ਘਰਾਂ ਦੇ ਕੋਲ ਹੈਗੇ ਨੇ। ਸੋ ਆਪਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਦੋਂ ਪੈਂਹਠ ਤੋਂ ਬਾਅਦ ਜਦੋਂ ਵੀ ਫਰਦਾਂ ਨਵੀਆਂ ਬਣੀਆਂ, ਜਮ੍ਹਾਂਬੰਦੀਆਂ ਜੋ ਕਢਵਾਈਆਂ ਗਈਆਂ, ਉਹਦੇ ਵਿੱਚ ਇਹ ਛੱਪੜ ਵੱਡਾ ਕਰ ਦਿੱਤਾ ਗਿਆ। ਇਹ ਵੀ ਆਪਾਂ ਸਵਾਲ ਪੁੱਛਣਾ ਪ੍ਰਸ਼ਾਸਨ ਨੂੰ, ਪਟਵਾਰੀ ਸਾਹਿਬ ਨੂੰ ਜਾਂ ਜਿੰਨੇ ਵੀ ਪੰਚਾਇਤੀ ਅਫਸਰ ਨੇ ਉਹਨਾਂ ਨੂੰ ਇਹ ਪੁੱਛਣਾ ਹੈ ਕਿ ਇਹ ਤਬਦੀਲ ਸਾਡੇ ਤੋਂ ਪਤੇ ਤੋਂ ਬਿਨਾਂ ਕਿਵੇਂ ਹੋਇਆ, ਇਹ ਤਬਦੀਲ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਰਕਬੇ ਜਿਹੜੇ ਦੱਸੇ ਗਏ ਨੇ, ਉਹਨਾਂ ਰਕਬਿਆਂ ਦੇ ਵੱਲ ਜੇ ਆਪਾਂ ਧਿਆਨ ਦਈਏ ਤਾਂ ਫਿਰ ਛੱਪੜ ਕਦੀ ਵੀ ਇਕੱਤੀ ਕਨਾਲਾਂ ਦਾ ਨਹੀਂ ਹੋ ਸਕਦਾ, ਕੇਵਲ ਬਾਰਾਂ ਕਨਾਲਾਂ ਦਾ ਹੈ ਤੇ ਉਸ ਤੋਂ ਬਾਅਦ ਮੌਜੂਦ ਹੈ।
ਤਾਂ ਜੋ ਉਹਦੇ ਤੇ ਮਾਲਕਾਂ ਦਾ ਹੱਕ ਵੀ ਉਹਨਾਂ ਨੂੰ ਮਿਲ ਜੇ ਤੇ ਆਪਣਾ ਜਿਹੜਾ ਇਹ ਕੋਈ ਲੋਨ ਵਗੈਰਾ ਵੀ ਉਸ ਤੇ ਕਰਵਾ ਸਕਦੇ ਆ।
ਸੋ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ, ਇਸ ਗੱਲ ਤੋਂ ਕਦੇ
ਲੱਗਦਾ ਨਹੀਂ ਕਿ ਡੀਸੀ ਜਿਹੜੀ ਜੇਕਰ ਦਖ- ਦਖਲਅੰਦਾਜ਼ੀ ਦਿੰਦੇ ਵਿੱਚ ਆਉਂਦੇ ਤਾਂ ਸ਼ਾਇਦ ਮਸਲਾ ਹੱਲ ਹੋ ਸਕਦਾ।
ਮੈਂ ਇਹ ਗੱਲ ਪਹਿਲਾਂ ਹੀ ਕਲੀਅਰ ਕਰ ਚੁੱਕਿਆ ਜੀ, ਜੇ ਪ੍ਰਸ਼ਾਸਨ ਚਾਹਵੇ ਤਾਂ ਉਹ ਇਹਦਾ ਬਦਲਵਾਂ ਉਹਨਾਂ ਕੋਲੇ ਹੱਲ ਹੈਗਾ, ਉਹ ਪੰਜਾਬ ਸਰਕਾਰ ਦੇ ਹੁਕਮ ਲਾਗੂ ਕਰਕੇ।
ਡਰਨਾ ਚਾਹੀਦਾ ਆਪਾਂ ਨੂੰ ਕਿ ਇਹ ਅਸੀਂ ਕਿਤੇ ਪਿੱਛੇ ਨਾ ਪੈ ਜਾਈਏ। ਆਪਣੇ ਕੋਲੇ ਚਾਲੀ ਤੋਂ ਲੈ ਕੇ ਪੈਂਹਠ ਤੱਕ ਦੀਆਂ ਫਰਦਾਂ ਕੋਲ ਨੂੰ ਪੰਜਾਬੀ ਦੇ ਵਿੱਚ ਕਨਵਰਟ ਕਰਵਾਈਆਂ ਗਈਆਂ ਨੇ।
ਦੂਜੀ ਗੱਲ ਇਹ ਵੀ ਜਿੱਥੇ ਅਨੁਸੂਚਿਤ ਜਾਤੀ ਦੇ ਲੋਕਾਂ ਦੇ ਨਾਲ ਤੁਸੀਂ ਦੇਖਿਆ ਲਾ ਅਫਸਰ ਹੀ ਭਰਤੀ ਨਹੀਂ ਕਰ ਰਹੇ ਸੀ, ਤਾਂ ਇਹ ਗਰੀਬ ਲੋਕ ਹਾਈ ਕੋਰਟ ਦੇ ਵਿੱਚ ਕਿੱਥੋਂ ਲੜਾਈ ਲੜ ਸਕਦੇ ਆ?
ਉਸ ਤੋਂ ਪਿੱਛੋਂ ਵੀ ਜੇ ਕਿਤੇ ਆਪਾਂ ਨੂੰ ਜਲੰਧਰ ਜਾਂ ਕਿਤੇ ਆਪਾਂ ਨੂੰ ਫਰੀਦਕੋਟ ਜਾਂ ਆਪਾਂ ਨੂੰ ਚੰਡੀਗੜ੍ਹ ਜਾਣਾ ਪਿਆ, ਤਾਂ ਪੁਰਾਣੀਆਂ ਵੀ ਆਪਾਂ
ਕੀ ਹੱਲ ਕੀ ਹੈ ਫਿਰ ਹੁਣ ਜਿਹੜਾ ਪ੍ਰਸ਼ਾਸਨ ਆਇਆ ਹੋਇਆ ਢਾਹਣ?
ਪ੍ਰਸ਼ਾਸਨ ਨੂੰ ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੇ ਮਕਾਨ ਤਾਂ ਅੱਜ ਢਾਉਣ ਨਹੀਂ ਦਿੰਦੇ।
ਕਢਵਾ ਕੇ ਲਿਆਵਾਂਗੇ। ਜ਼ਰੂਰੀ ਨਹੀਂ ਜੇ ਕਿਤੇ ਇੱਕ ਇੱਕ ਦੇ ਘਰ ਤੇ ਵਿਜ਼ਿਟ ਜਾਂਦਾ, ਪ੍ਰਸ਼ਾਸਨ ਨਾਲ ਵਾਧਾ ਹੋ ਵੀ ਜਾਂਦਾ ਹੈ।
ਸਾਡੇ ਤੇ ਪ੍ਰਸ਼ਾਸਨ ਜੋ ਜ਼ਬਰ ਜ਼ੁਲਮ ਕਰਨਾ ਚਾਹਵੇ ਪ੍ਰਸ਼ਾਸਨ ਸਾਡਾ ਕਰ ਸਕਦਾ ਹੈ। ਆਜ਼ਾਦ ਕਿਸਾਨ ਮੋਰਚਾ ਇਹਨਾਂ ਗਰੀਬਾਂ ਲੋਕਾਂ ਦੇ, ਅਨੁਸੂਚਿਤ ਜਾਤੀ ਭਾਈਚਾਰੇ ਦੇ ਲੋਕਾਂ ਦੇ ਨਾਲ ਖੜਾ ਹੈ।
ਆਪਾਂ ਇਸ ਗੱਲ ਨੂੰ ਪਿੱਛੇ ਨਹੀਂ ਹਟਣਾ। ਆਪਾਂ ਜੋ ਵੀ ਕੁਛ ਆਪਣੇ ਨਾਲ ਹੁੰਦਾ ਉਸ ਤੋਂ ਬਾਅਦ ਵੀ ਆਪਾਂ ਪੂਰੀ ਤਰ੍ਹਾਂ ਨਜਿੱਠਣਾ ਤੇ ਕੇਸ ਲੜਨਾ ਹੈ।
ਮਕਾਨ ਅਸੀਂ ਤੋੜਨ ਨਹੀਂ ਦਿਆਂਗੇ। ਹਾਂ, ਜੇ ਪ੍ਰਸ਼ਾਸਨ ਕਹੇ ਵੀ ਟੇਬਲ ਟਾਕ ਤੇ ਬੈਠ ਕੇ ਸਾਡੇ ਨਾਲ ਗੱਲ ਕਰ ਲੇ ਤੇ ਇਹਦਾ ਕੋਈ ਬਦਲਵਾਂ ਹੱਲ ਜਿਹੜਾ ਨਿਕਲਦਾ ਤਾਂ ਅਸੀਂ ਉਹ ਸਹਿਮਤ ਉਸ ਨਾਲ ਤਿਆਰ ਹਾਂ।
ਇਸ ਕਰਕੇ ਤਕੜੇ ਹੋ ਕੇ ਆਪਾਂ ਵੱਧ ਤੋਂ ਵੱਧ ਵਿਸ਼ਵਾਸ ਕਰੀਏ, ਭਰੋਸਾ ਕਰੀਏ। ਵਿਦ ਪ੍ਰੂਫ ਆਪਣੇ ਕੋਲੇ ਕਾਗਜ਼ ਨੇ, ਪ੍ਰਸ਼ਾਸਨ ਨੂੰ ਵੀ ਆਪਾਂ ਦਿਖਾ ਸਕਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਜੋ ਫਰਦਾਂ ਸੀ ਉਹ ਫਰਦਾਂ ਨੂੰ ਲੈ ਕੇ ਅੱਜ ਫਰਦਾਂ ਦੇ ਵਿੱਚ ਪਚਾਸੀ ਨੰਬਰ ਜੋ ਬਣਾਇਆ ਗਿਆ ਹੈ, ਖਸਰਾ ਨੰਬਰ ਪਚਾਸੀ ਹੈ, ਉਹ ਅੱਜ ਕਿਵੇਂ ਹੋਇਆ।
ਉਹ ਅੱਜ ਕਿਵੇਂ ਬਦਲਿਆ? ਜਦੋਂ ਆਪਾਂ ਨੂੰ ਤਾਂ ਸੱਤਰ ਸਾਲ ਤੋਂ ਪਹਿਲਾਂ ਤੋਂ ਲੈ ਕੇ ਇੱਥੇ ਬੈਠੇ ਹੋਏ ਆ, ਵਸਨੀਕ ਆ, ਤੇ ਅੱਜ ਇੰਨੀ ਛੇਤੀ ਕਿਵੇਂ ਬਦਲਿਆ ਗਿਆ? ਇਸ ਚੀਜ਼ ਨੂੰ ਆਪਾਂ ਚੰਗੀ ਤਰ੍ਹਾਂ ਸਮਝਣਾ ਹੈ ਵੀ ਇਸ ਸਨ ਚਾਲੀ ਤੋਂ ਲੈ ਕੇ ਪ੍ਰੂਫ ਨੇ, ਇਸ ਕਰਕੇ ਆਪਾਂ ਚਾਲੀ ਤੋਂ ਹੀ ਗੱਲ ਕਰਦੇ ਹਾਂ ਕਿ ਸਨ ਚਾਲੀ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਉਹ ਕਿਸ ਵਕਤ
ਮੈਂ ਬੁਲਾ
ਜੀ ਬੁੜੀ ਮਾਂ ਨੇ
ਕਿਹੜੇ ਸਮੇਂ ਬਦਲਿਆ ਗਿਆ ਜੀ।
ਕੱਲ ਮਾਤਾ ਜੀ ਬੋਲੇ ਸੀ ਨਾ ਇੱਕ ਆਪਣੇ ਬਜ਼ੁਰਗ। ਹਾਂਜੀ ਹਾਂਜੀ। ਕਿੱਥੇ ਬੁਲਾਏ ਉਹਨਾਂ ਨੂੰ?
ਇਹ ਬੈਠੀ ਆ ਤਾਈ, ਬੈਠੀ ਤਾਈ, ਆ ਜਾਏ, ਦੋਨੇ ਆ ਜਾਓ ਤੁਸੀਂ। ਤਾਈ ਖੜੀ ਹੋ।
ਹਾਂ, ਮਾਤਾ ਜੀ ਬੁਲਾਓ। ਆ ਦੋਨੋਂ ਦੋਨੋਂ ਨਾਲ ਆ ਜਾਓ, ਤਿੰਨੇ ਆ ਜਾਓ।
ਪਿੰਡ ਤਾਜਾ ਪੱਟੀ ਵਿਖੇ ਧਰਨਾ ਲੱਗਿਆ ਹੋਇਆ, ਜਿੱਥੇ ਕਿ ਸਰਕਾਰ ਜਬਰਨ ਜਿਹੜੇ ਸੱਤਰ ਸਾਲਾਂ ਤੋਂ ਗਰੀਬ ਲੋਕ ਸੜਕ ਦੇ ਨਾਲ ਵਸ ਰਹੇ ਨੇ, ਉਹਨਾਂ ਦੇ ਮਕਾਨ ਢਾਉਣ ਲਈ ਜਿਹੜਾ ਪ- ਕੋਰਟ ਦਾ ਨੋਟਿਸ ਜਾਰੀ ਕੀਤਾ ਤੇ ਪ੍ਰਸ਼ਾਸਨ ਆਇਆ ਹੋਇਆ, ਪਹੁੰਚਿਆ ਹੋਇਆ ਇੱਥੇ, ਤੇ ਜਿਸ ਦੇ ਸੰਬੰਧ ਵਿੱਚ ਆਜ਼ਾਦ ਕਿਸਾਨ ਮੋਰਚਾ ਨੇ ਪਿੰਡ ਤਾਜਾ ਪੱਟੀ ਵਿਖੇ ਧਰਨਾ ਲਗਾਇਆ ਹੋਇਆ ਹੈ। ਤੇ ਇੱਥੇ ਕੀ ਬਜ਼ੁਰਗ ਮਾਤਾਵਾਂ ਅਤੇ ਜਿਹੜੇ ਪਿੰਡ ਦੇ ਵਸਨੀਕ ਇੱਥੇ ਧਰਨੇ ਦੇ ਵਿੱਚ ਪਹੁੰਚੇ ਅਤੇ ਉਸ ਧਰਨੇ ਦਾ ਜਿਹੜਾ ਪ੍ਰਸ਼ਾਸਨ ਦਾ ਵਿਰੋਧ ਕਰ ਰਹੇ ਨੇ। ਲਗਾਤਾਰ ਤੁਸੀਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤੇ
ਇੱਧਰ ਜੀ, ਇੱਧਰ ਮਾਤਾ ਜੀ, ਇੱਧਰ ਬਸ ਮੇਰੇ ਨਹੀਂ ਨਹੀਂ ਇੱਧਰ।
ਹਾਂਜੀ।
ਨਾ ਲੋੜ ਨਹੀਂ ਕੁਛ। ਕੀ ਹੈ ਕਿ ਜੀ ਮਸਲਾ? ਕਹਿੰਦੇ ਘਰ ਢਾਣੇ, ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
ਬਹੁਤ ਸਾਲ ਹੋ ਗਏ ਜੀ ਸਾਨੂੰ ਬੈਠਾ, ਸੱਠ ਸਾਲ ਹੋ ਗਏ ਸਾਨੂੰ ਬਣਾਇਆ। ਸਾਨੂੰ ਸਭ ਕੁਛ ਆਉਂਦਾ, ਬਿਜਲੀ ਦਾ ਬਿੱਲ ਵੀ ਆਉਂਦਾ ਤੇ ਟੂਟੀ ਦਾ ਵੀ ਆਉਂਦਾ।
ਸਹੂਲਤ ਸਰਕਾਰੀ ਮਿਲ ਰਹੀ ਆ।
ਸਾਨੂੰ ਸਾਨੂੰ ਵੇਖੀ ਖੂਹੀਆਂ ਵੀ ਦਿੱਤੀਆਂ ਸਰਕਾਰੀ। ਅੱਜ ਸਾਡਾ ਘਰ ਕਿਵੇਂ ਢਾਉਂਦਾ?
ਤੇ ਫਿਰ ਕੀ ਕਰੋਗੇ? ਘਰ ਨਹੀਂ ਰਹੋਗੇ?
ਹਾਂ ਤੇ ਅਸੀਂ ਨਹੀਂ ਤੇ ਅਸੀਂ ਕਿੱਥੇ ਜਾਵਾਂਗੇ?
ਛੱਤ
ਸੜਕਾਂ ਤੇ ਰੋਲਾਂਗੇ।
ਹਾਂ, ਅਸੀਂ ਇੱਥੇ ਬੈਠਾਂਗੇ ਆ ਬੱਚੇ ਲੈ ਕੇ? ਅੱਜ ਕੱਲ੍ਹ ਟਾਈਮ ਵੇਖੋ ਕੀ ਟਾਈਮ, ਕਿਸੇ ਦੇ ਵੱਡੇ, ਕਿਸੇ ਦੇ ਨਿੱਕੇ।
ਹਾਂ,
ਤੇ ਅਸੀਂ ਕਿੱਥੇ ਜਾਵਾਂਗੇ ਏਡੇ ਏਡੇ ਬੱਚੇ ਲੈ ਕੇ?
ਹਾਂਜੀ,
ਸਪਰੇ ਰੱਖੀ ਆ, ਅੱਜ ਸਪਰੇ ਰੱਖੀ ਆ। ਜੇ ਤਾਂ ਇੱਕ ਗੱਲ ਢਾਉਂਦੇ ਆ ਤਾਂ ਸਾਨੂੰ ਮਾਰ ਦੇ ਪਹਿਲਾਂ, ਪਿੱਛੋਂ ਵੱਲ ਢਾਹ ਦੇ। ਹਾਂ, ਪਹਿਲਾਂ ਸਾਨੂੰ ਮਾਰ ਦੇ।
ਪਹਿਲਾਂ ਮਾਰ ਦੇਣਾ।
ਅਸੀਂ ਮਾਰ ਮਰਨ ਨੂੰ ਤਿਆਰ ਆ।
ਜੇ ਸਾਡੇ ਮਕਾਨ ਹੀ ਨਾ ਰਹੇ,
ਜੇ ਸਾਡੇ ਮਕਾਨ ਹੀ ਨਾ ਰਹੇ, ਫਿਰ ਅਸੀਂ ਬੱਚੇ ਕਿੱਥੇ ਰੱਖਾਂਗੇ?
ਅਸੀਂ ਕਾਹਦੇ ਜੋਗੇ ਗਰੀਬ?
ਹਾਂ, ਅਸੀਂ ਕਾਹਦੇ ਜੋਗੇ?
ਕਿੱਥੇ ਲੈ ਕੇ ਜਾਵਾਂਗੇ ਬੱਚਿਆਂ ਨੂੰ?
ਕਿੱਥੇ ਲੈ ਕੇ ਅਸੀਂ ਸਾਡੇ ਬੱਚੇ ਪੜ੍ਹਦੇ ਸੀ, ਪਤਾ ਕਿੱਥੇ ਸਕੂਲ ਜਾਣਗੇ?
ਸਾਡੇ ਬੱਚੇ ਨਿੱਕੇ ਨਿੱਕੇ ਪੜ੍ਹਦੇ ਆ, ਕਿੱਥੇ ਸਕੂਲ ਜਾਣਗੇ?
ਸਹੀ ਗੱਲ ਹੈ।
ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ ਇੱਥੇ ਜਿਹੜੇ ਰਹਿੰਦੇ ਨੂੰ?
ਸਰ, ਬਹੁਤ ਉਮਰ।
ਅੱਛਾ।
ਹਾਂ, ਮੈਂ ਛੋਟੀਆਂ ਪੜ੍ਹਨਾ ਲੱਤਾਂ ਤੋਂ ਸੀ ਰਹੇ, ਮਸਾਂ ਫਿਰ ਕੇ ਆਏ ਆ ਬੇਟਾ। ਸੱਸ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ। ਆ ਮੇਰੇ ਪੁੱਤ ਕੀ ਵਿਚਾਰਾ।
ਹਾਂ, ਅਸੀਂ ਇਹੀ ਆਖਦੇ ਆ ਵੀ ਸਾਨੂੰ ਗਰੀਬਾਂ ਨੂੰ ਜਗ੍ਹਾ ਦਿੱਤੀ ਜਾਵੇ ਹੈ। ਅਸੀਂ ਮਕਾਨ ਸਾਡੇ ਪਾਏ ਗਏ ਗਰੀਬਾਂ ਦੇ, ਅਸੀਂ ਘਰ ਛੱਡ ਕੇ ਅਸੀਂ ਆਪ ਛੱਡ
ਲਾਈਵ ਲਾਈਵ ਲਾਈਵ
ਲਾਈਵ ਬਾਈਟ ਵੱਖਰੀ ਕਰ ਲਈ ਯਾਰ।
ਸਕਦੇ। ਹਾਂਜੀ, ਅਸੀਂ ਆਪ ਘਰ ਖਾਲੀ ਕਰ
ਇਹ ਮੇਰਾ ਪੁੱਤ
ਜਗ੍ਹਾ ਦੇਵੇ ਨਾ ਗਵਰਨਮੈਂਟ, ਜਗ੍ਹਾ ਦੇਵੇ ਸਾਨੂੰ, ਇਹਨਾਂ ਗਰੀਬਾਂ ਨੂੰ ਜਗ੍ਹਾ ਦੇਵੇ, ਖਾਲੀ ਕਰ ਦੇਣਗੇ।
ਦੇਣੇ, ਸਾਨੂੰ ਜਗ੍ਹਾ ਦੇ ਦੇ ਗਵਰਨਮੈਂਟ, ਜਗ੍ਹਾ ਦੇ ਦੇ ਸਾਡੇ। ਅਸੀਂ ਬੱਚੇ ਲੈ ਕੇ ਅਸੀਂ ਔਖੇ ਹੋ ਜਾਈਏ, ਹੈਂ। ਅਸੀਂ ਫਿਰ ਜਗ੍ਹਾ ਛੱਡ ਆਪਦੇ ਆਪ ਛੱਡ ਦੇਗੇ, ਸਾਨੂੰ ਜਗ੍ਹਾ ਮਿਲਣੀ ਚਾਹੀਦੀ, ਹਾਂ, ਜਗ੍ਹਾ ਦੇਵੇ ਸਾਨੂੰ ਗਰੀਬਾਂ ਨੂੰ।
ਹਾਂ, ਸ਼ਾਸਨ ਗਵਰਨਮੈਂਟ ਜਗ੍ਹਾ ਦੇਵੇ ਗਰੀਬਾਂ ਨੂੰ। ਇਹ ਵੋਟਾਂ ਬਣੀਆਂ
ਹਾਂ,
ਰਹਿਣ
ਬੜੇ ਗਰੀਬਾਂ ਦੀ ਕਾਹਦੇ
ਬਾਈਟ ਹੋਰ ਕਰ
ਵਾਸਤੇ ਬਣਾ
ਵਾਸਤੇ, ਕਿਹਨੇ ਬਣਾਈਆਂ ਨੇ?
ਲਈ।
ਕੋਈ।
ਇਹ ਸਰਕਾਰ ਨੇ ਬਣਾਈਆਂ।
ਵੋਟਾਂ ਲੈਣ ਵਾਰ ਤਾਂ ਗਾਂਹ ਆ ਜਾਂਦੀ ਆ, ਐਮਐਲਏ ਸਰਕਾਰ ਸਾਰੇ ਆ ਜਾਂਦੇ ਆ, ਹੈਂ।
ਬਾਈਟ ਹੋਰ ਕਰਨੀ ਆ ਨਾ ਕਰੀ।
ਦੇ ਲਾ।
ਅੱਜ ਸਾਡੀ ਕੋਈ ਬਾਂਹ ਨਹੀਂ ਫੜਦਾ ਸਰਕਾਰ। ਅੱਜ ਸਾਨੂੰ ਸਰਕਾਰ ਠਾਉਣਾ ਚਾਹੁੰਦੀ ਆ। ਸਰਕਾਰ ਫਿਰ ਕਾਹਦੇ ਜੋਗੀ? ਅਸੀਂ ਤਾਂ ਫਿਰ ਸਰਕਾਰ ਨੂੰ ਰੋਵਾਂਗੇ ਪਿੱਟਾਂਗੇ,
ਸਰਕਾਰ ਨੂੰ ਵੋਟਾਂ ਪਾਉਂਦੇ ਰਹੇ ਨੇ।
ਪਿੱਟਾਂਗੇ ਪਿੱਟਾਂਗੇ ਪਿੱਟਾਂਗੇ।
ਸਰਕਾਰ ਨੂੰ ਰੋਵਾਂਗੇ ਪਿੱਟਾਂਗੇ। ਹੈਂ।